ਇੱਥੇ ਦੇਰ ਰਾਤ ਨੂੰ ਆ ਕੇ ਨਸ਼ੇੜੀ ਜੋ ਕਿ ਟੀਕੇ ਲਗਾਉਂਦੇ ਨੇ, ਚਿੱਟਾ ਤੱਕ ਪੀਂਦੇ ਨੇ। ਆਹ ਵੇਖੋ ਜੀ, ਪੰਨੀਆਂ ਪਈਆਂ ਨੇ।
ਦੁਪਹਿਰ ਨੂੰ ਜੀ ਅਣਪਛਾਤੇ ਬੰਦੇ ਆਉਂਦੇ ਆ, ਇੱਥੇ ਇਸ ਕਮਰੇ 'ਚ ਵੜੇ ਹੁੰਦੇ ਆ। ਜਦੋਂ ਅਸੀਂ ਕੋਈ ਇਧਰ ਕੂੜਾ ਕੂੜਾ ਸਿੱਟਣ ਆਉਂਦੇ ਆ ਤੇ ਉਹ ਦੇਖਦੇ ਆ ਕਿ ਜਾਂ ਟੀਕੇ ਲਾਉਂਦੇ ਹੁੰਦੇ ਆ ਜਾਂ ਕੋਈ ਹੋਰ ਤਰ੍ਹਾਂ ਦੇ ਗਲਤ ਨਸ਼ੇ ਕਰਦੇ ਹੁੰਦੇ, ਫਿਰ ਉਹਨਾਂ ਨੂੰ ਦਬਕੇ ਮਾਰੀ ਦੇ, ਉਹ ਭੱਜ ਜਾਂਦੇ ਆ। ਨਹੀਂ ਨਹੀਂ ਭਾਜੀ ਚੱਲੇ ਆ, ਭਾਜੀ ਚੱਲੇ ਆ।
ਪ੍ਰਸ਼ਾਸਨ ਨੂੰ ਬੇਨਤੀ ਇਹ ਹੈ ਵੀ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਆ। ਮੇਨ ਇਸ਼ੂ ਇਹ ਹੈ ਵੀ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਹੈਗੇ, ਇਹਨਾਂ ਨੂੰ ਸਪਲਾਇਰ ਕੌਣ ਹੈਗਾ, ਇਹ ਕਿੱਥੋਂ ਟੀਕੇ ਲੈ ਕੇ ਆਉਂਦੇ ਆ। ਪੰਨੀਆਂ ਤੁਹਾਡੇ ਸਾਹਮਣੇ ਪਈਆਂ ਰਾਤ ਦੀਆਂ, ਉਹਨਾਂ ਦੀਆਂ ਸਿਗਰਟਾਂ ਵੀ ਪਈਆਂ। ਜਦੋਂ ਕੋਈ ਦਬਕਾ ਮਾਰਦਾ ਫਿਰ ਦੌੜ ਜਾਂਦੇ ਹੈਗੇ।
ਆਹ ਦੇਖੋ ਤੁਸੀਂ, ਆਹ ਤਾਜ਼ੀਆਂ ਹੀ ਆ ਜੇ, ਆਹ ਪੀਤੀਆਂ ਪੀਤੀਆਂ ਵੀ ਨਹੀਂ ਆ।
ਛੱਡ ਕੇ ਗਿਆ ਕੋਈ।
ਇਹ ਕੋਈ।
MP Rinku, MLA Sheetal, MP Rinku, MLA Sheetal, ਜੇ ਦੋਵੇਂ ਨਸ਼ੇ ਦੇ ਖਿਲਾਫ ਨੇ ਤੇ ਬਸਤੀਆਂ 'ਚ ਨਸ਼ਾ ਕੌਣ ਵਿਕਵਾ ਰਿਹਾ ਹੈ, ਕੌਣ ਵਿਕਵਾ ਰਿਹਾ ਹੈ, ਕੌਣ ਵਿਕਵਾ ਰਿਹਾ?
ਜਿਹੜੇ ਚਿੱਟਾ ਵੇਚਣ ਵਾਲੇ ਆ, ਉਹ ਜਾਂ ਤੇ ਜਲੰਧਰ ਵੈਸਟ ਨੂੰ ਛੱਡ ਦੇਣ, ਨਹੀਂ ਤੇ 2022 ਦੇ ਵਿੱਚ ਉਹਨਾਂ ਦੀ ਜਗ੍ਹਾ ਜਲੰਧਰ ਵੈਸਟ ਨਹੀਂ ਹੋਏਗੀ, ਉਹਨਾਂ ਦੀ ਜਗ੍ਹਾ ਸਲਾਖਾਂ ਦੇ ਪਿੱਛੇ ਹੋਏਗੀ। ਮੈਂ ਆਪਣੇ ਇਲਾਕੇ ਦੇ ਵਿੱਚ ਇਹ ਕੰਮ ਨਹੀਂ ਹੋਣ ਦੇਣੇ, ਨਹੀਂ ਹੋਣ ਦੇਣੇ, ਨਹੀਂ ਹੋਣ ਦੇਣੇ।
ਇਹ ਸੀ 2022 ਚੋਣਾਂ ਤੋਂ ਪਹਿਲਾਂ MLA sheetal angural ਦਾ ਬਿਆਨ। ਹੁਣ ਸੁਣ ਲਵੋ ਚੋਣਾਂ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਦਾ ਕੀ ਦਾਅਵਾ ਸੀ।
ਦੀ ਤਾਂ ਬਹੁਤ ਵੱਡੀਆਂ ਕਾਰਵਾਈਆਂ ਮੇਰੇ ਹਲਕੇ ਦੇ ਵਿੱਚ ਸ਼ਰਾਬ ਤਸਕਰਾਂ ਦੇ ਉੱਤੇ, ਦੂਸਰੇ ਤਸਕਰਾਂ ਦੇ ਉੱਤੇ ਹਮੇਸ਼ਾ ਜਿਹੜੀਆਂ ਲਗਾਤਾਰ ਹੁੰਦੀਆਂ ਰਹੀਆਂ। ਉਹ ਵੱਧ ਤੋਂ ਵੱਧ ਕਾਰਵਾਈਆਂ ਜਿਹੜੀਆਂ ਉਹਨਾਂ ਦੇ ਉੱਤੇ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਲੋਕਾਂ ਨੂੰ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਮਿਲ ਸਕੇ।
ਸੁਣਿਆ, ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਦੋਵੇਂ ਹੀ ਨਸ਼ੇ ਦੇ ਖਿਲਾਫ ਨੇ। ਜੇ ਦੋਵੇਂ ਨਸ਼ੇ ਦੇ ਖਿਲਾਫ ਨੇ ਤੇ ਇਸ ਦਾ ਮਤਲਬ ਉਹਨਾਂ ਦੀ ਪੈਰਵੀ ਕੌਣ ਕਰਦਾ ਹੈ? ਕਿਵੇਂ ਵਿਕ ਰਿਹਾ ਹੈ ਨਸ਼ਾ? ਇਸ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਦੀ ਚੋਣਾਂ ਤੋਂ ਪਹਿਲਾਂ ਕਹੀ ਇਹ ਗੱਲ ਵੀ ਸੁਣ ਲਓ।
ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਇਹੋ ਜਿਹੀ ਲੀਕੇਜ ਹੈ, ਉਹ ਕਿਤੇ ਨਾ ਕਿਤੇ ਹਜੇ ਪੂਰੀ ਤਰੀਕੇ ਨਾਲ ਬੰਦ ਨਹੀਂ ਹੋ ਸਕੀ। ਲੀਕੇਜ ਹੈ, ਉਹ ਕਿਤੇ ਨਾ ਕਿਤੇ ਹਜੇ ਪੂਰੀ ਤਰੀਕੇ ਨਾਲ ਬੰਦ ਨਹੀਂ ਹੋ ਸਕੀ। ਲੀਕੇਜ ਹੈ, ਉਹ ਕਿਤੇ ਨਾ ਕਿਤੇ ਹਜੇ ਪੂਰੀ ਤਰੀਕੇ ਨਾਲ ਬੰਦ ਨਹੀਂ ਹੋ ਸਕੀ।
ਲੀਕੇਜ ਹੈ। ਸੁਣਿਆ, ਸੁਸ਼ੀਲ ਕੁਮਾਰ ਰਿੰਕੂ ਵੀ ਇਹ ਗੱਲ ਮੰਨ ਚੁੱਕੇ ਨੇ ਕਿ ਲੀਕੇਜ ਹੈ ਔਰ ਮਹਿਕਮੇ ਦੀ ਲੀਕੇਜ ਹੀ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨੂੰ ਵਧਾਵਾ ਦਿੰਦੀ ਹੈ। ਇੱਕ ਵਾਰ ਫੇਰ ਜਲੰਧਰ ਵੈਸਟ ਤੋਂ ਅੱਜ ਇੱਕ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਲੰਧਰ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੁਹੱਲਾ ਕਲੀਨਿਕ ਚੋਰ ਲੁੱਟ ਕੇ ਲੈ ਗਏ। ਸੋ ਇਸ ਦੇ ਨਾਲ ਹੀ ਸਨਸਨੀਖੇਜ਼ ਤਸਵੀਰਾਂ ਸਾਹਮਣੇ ਆਈਆਂ ਨੇ ਜਲੰਧਰ ਵੈਸਟ ਦੇ ਇੱਕ ਨਸ਼ੇ ਦੇ ਅੱਡੇ ਦੀਆਂ, ਯਾਨੀ ਕਿ ਭਾਰਗੋ ਕੈਂਪ 'ਚ ਇੱਕ ਐਸਾ ਖੰਡਰ ਜਿੱਥੇ ਸ਼ਰੇਆਮ ਨਸ਼ੇੜੀ ਆ ਕੇ ਕਰਦੇ ਨੇ ਨਸ਼ਾ। ਸੋ ਇਲਾਕੇ ਦੇ ਲੋਕਾਂ ਨੇ ਐਕਸਪੋਜ਼ ਕੀਤਾ, ਉਹ ਤੁਹਾਨੂੰ ਦਿਖਾਉਂਦੇ ਆ। ਇਲਾਕੇ ਦੇ ਲੋਕਾਂ ਨੇ ਲੱਭਿਆ ਨਸ਼ੇੜੀਆਂ ਦਾ ਅੱਡਾ, ਪਰ ਸ਼ਾਇਦ ਪੁਲਿਸ ਨੂੰ ਨਹੀਂ ਲੱਭਦਾ, ਨਹੀਂ ਲੱਭਦਾ, ਨਹੀਂ ਲੱਭਦਾ। ਜੇ ਇਲਾਕੇ ਦੀਆਂ ਪੋਲੀਟੀਕਲ ਤਾਕਤਾਂ ਨਸ਼ੇ ਦੇ ਖਿਲਾਫ ਨੇ ਤੇ ਫਿਰ ਐਸੀ ਕਿਹੜੀ ਤਾਕਤ ਹੈ ਜਿਹੜੀ ਪੁਲਿਸ ਨੂੰ ਕਾਰਵਾਈ ਤੋਂ ਰੋਕ ਰਹੀ ਹੈ? ਤੁਸੀਂ ਆਪ ਹੀ ਦੇਖ ਲਵੋ ਕਿਵੇਂ ਭਾਰਗੋ ਕੈਂਪ 'ਚ ਸ਼ਰੇਆਮ ਲੋਕਾਂ ਨੇ ਐਕਸਪੋਜ਼ ਕੀਤਾ ਇੱਕ ਨਸ਼ੇ ਦਾ ਅੱਡਾ, ਜਿਸ ਦੇ ਨਾਲ ਸਵਾਲ ਪੈਦਾ ਹੁੰਦੇ ਨੇ ਕਿ ਨਸ਼ਾ ਤਾਂ ਵਿਕ ਰਿਹਾ ਹੈ, ਪਰ ਵਿਕਵਾ ਕੌਣ ਰਿਹਾ ਹੈ? ਇਸ ਦਾ ਜਵਾਬ ਪੁਲਿਸ ਕੋਲ ਵੀ ਨਹੀਂ ਹੈ, ਕਿਉਂਕਿ ਜੇ ਪੁਲਿਸ ਚਾਹਵੇ ਤੇ ਨਸ਼ੇ ਤੇ ਕਾਬੂ ਲਿਆਂਦਾ ਜਾ ਸਕਦਾ ਹੈ, ਕਿਉਂਕਿ ਦੋਨੋਂ ਲੀਡਰ ਦਾਅਵਾ ਕਰ ਚੁੱਕੇ ਨੇ, ਨਸ਼ੇ ਦੇ ਖਿਲਾਫ ਕੰਪੇਨ ਚਲਾ ਚੁੱਕੇ ਨੇ। MLA sheetal angural ਨੇ ਤਾਂ ਨਸ਼ੇ ਦੇ ਅੱਡੇ ਤੇ ਛਾਪੇ ਵੀ ਮਾਰ ਦਿੱਤੇ ਨੇ, ਪਰ ਫਿਰ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਰੇਂਗਦੀ, ਜੂੰ ਨਹੀਂ ਰੇਂਗਦੀ, ਜੂੰ ਨਹੀਂ ਰੇਂਗਦੀ। ਤੁਸੀਂ ਆਪ ਹੀ ਦੇਖ ਲਵੋ, ਇਲਾਕੇ ਦੇ ਲੋਕਾਂ ਨੇ ਉਦੇ ਨਗਰ 'ਚ ਐਕਸਪੋਜ਼ ਕੀਤਾ ਨਸ਼ੇੜੀਆਂ ਦਾ ਅੱਡਾ। DAINIKMAIL Punjabi TV ਦੇ ਲਈ ਵਰਿੰਦਰ singh ਦੀ ਰਿਪੋਰਟ।
ਮੂੰਹ ਢੱਕ ਦਿਓ,
ਦੱਸੋ, ਆਉਂਦੇ ਆ ਇੱਥੇ।
ਮੂੰਹ ਢੱਕ, ਮੂੰਹ ਢੱਕ ਦਿਓ ਤੁਸੀਂ।
ਤੇ ਤੁਸੀਂ ਸਾਰੇ ਕੋਲ, ਮੈਂ ਜੇ ਕਾਕਾ ਮੈਂ ਕਰਦੀ ਦੁਕਾਨ, ਇੱਕ ਸਾਨੂੰ ਡਰ ਆ।
ਬਹੁਤ ਬਹੁਤ
ਹਾਂਜੀ ਮਾਤਾ ਜੀ, ਕੀ ਗੱਲ ਕੀ ਹੈ ਸਾਰੀ ਮਾਤਾ ਜੀ, ਕੀ ਜਿਹੜਾ ਤੁਹਾਡੇ ਏਰੀਏ 'ਚ ਜਿੱਦਾਂ ਕਿ ਕਾਫੀ ਜ਼ਿਆਦਾ?
ਉਹੀ ਦੱਸਦੇ ਆ ਨਾ, ਸਾਨੂੰ ਤਾਂ ਥੋੜ੍ਹੇ ਦਿਨਾਂ ਦਾ ਪਤਾ ਲੱਗਿਆ, 2-3 ਹਫ਼ਤਿਆਂ ਦਾ, ਤੇ ਹਨਾ ਇੰਨਾ ਕੁ ਪਤਾ ਲੱਗਿਆ।
ਜੀ।
ਉਦੋਂ ਦੀ ਮੈਂ ਗੌਰ ਕਰਦੀ ਹਾਂ ਇਸ ਇਹਦੇ ਵਿੱਚ ਵੀ ਇੱਥੇ ਕੋਈ ਆਉਂਦਾ ਕਿ ਜਾਂਦਾ।
ਹੂੰ
ਜਦੋਂ ਕੁੱਤਾ ਭੌਂਕਦਾ ਮੈਂ ਅੰਦਰੋਂ ਉੱਠਦੀ ਹਾਂ ਵੀ ਇਹ ਕੁੱਤਾ ਭੌਂਕਦਾ, ਕਿੱਥੇ ਭੌਂਕਦਾ?
ਹੂੰ ਹੂੰ
ਕੁੱਤਾ ਭੌਂਕਦਾ ਇੱਥੇ, ਇੱਧਰੋਂ ਬੰਦੇ ਆਉਂਦੇ ਆ, ਇੱਥੇ ਭੌਂਕਦਾ।
ਹੂੰ ਹੂੰ
ਤੇ ਇੱਥੋਂ 2-3 ਵਾਰੀ ਅਸੀਂ ਦਬਕੇ ਮਾਰ ਕੇ ਗਏ ਹਾਂ।
ਹੂੰ ਆ ਪਤਾ ਲੱਗਾ ਮੁਹੱਲੇ ਵਾਲਿਆਂ ਨੂੰ ਪਹਿਲਾਂ ਵੀ ਤੁਹਾਡੇ ਤੋਂ ਇਲਾਵਾ ਕਈ ਦੱਸਿਆ ਕਿ ਕਹਿੰਦੇ ਤੁਹਾਡੇ ਨਾਲ ਵੀ ਝੜਪ ਹੋਈ ਉਹਨਾਂ ਦੀ, ਤੁਹਾਡੇ ਨਾਲ ਵੀ ਬੋਲੇ।
ਤਿੰਨ ਚਾਰ ਵਾਰ ਅਸੀਂ ਫੜੇ ਵੀ ਆ।
ਹਾਂ ਹੋਈ।
ਤੇ ਹੂੰ ਹੂੰ ਹੂੰ
ਇਹ ਮੁੰਡਾ ਆਇਆ ਉਦੋਂ ਮੇਰੇ ਨਾਲ, ਮੈਂ ਕਿਹਾ ਆ ਦੇਖੀਏ, ਕਹਿੰਦਾ ਚੱਲ ਆਂਟੀ, ਇਹ ਮੇਰੇ ਨਾਲ ਆਇਆ।
ਜਦੋਂ ਬਾਹਰ ਆਉਂਦੇ ਫਿਰ ਉਦੋਂ ਦੌੜ ਜਾਂਦੇ ਹੈਗੇ ਆ।
ਉਦੋਂ ਦੌੜ, ਹੁਣ ਅਸੀਂ, ਮੈਂ ਤੇ ਮੇਰਾ ਮੁੰਡਾ
ਇਹ ਅਣਪਛਾਤੇ ਜਿਹੇ ਬੰਦੇ ਹੈਗੇ ਆ ਕਿ ਇੱਥੇ ਆ ਕੇ ਨਸ਼ਾ ਕਰਦੇ।
ਕਿਹੜਾ ਏਰੀਆ ਕਿਹੜਾ ਪੈਂਦਾ, ਮੁਹੱਲੇ ਦਾ ਕੀ ਨਾਂ ਜੀ?
ਉਹਦੇ ਨਗਰ।
ਇਹ ਉਦੇ ਨਗਰ ਆ ਜੀ, ਤਿਲਕ ਨਗਰ ਦੇ ਕੋਲ, ਨਾਖਾਂ ਵਾਲੇ ਬਾਗ ਦੇ ਕੋਲ ਇਹ ਏਰੀਆ ਪੈਂਦਾ।
ਉਹਦੇ ਨਗਰ।
ਹਾਂਜੀ ਬ੍ਰਦਰ, ਕੀ ਨਾਮ ਆਪਣਾ, ਕੀ ਨਾਮ ਭਾਜੀ?
ਮੇਰਾ ਨਾਮ ਸੁਖਵਿੰਦਰ singh ਆ ਤੇ ਮੇਰਾ ਬਿਲਕੁਲ ਨਾਲ ਘਰ ਆ।
ਜੀ ਭਾਜੀ, ਕੀ ਸਾਰਾ? ਜੀ।
ਤੇ ਕਈ ਵਾਰੀ ਰਾਤ ਨੂੰ, ਕਈ ਵਾਰੀ ਦੁਪਹਿਰ ਨੂੰ ਅਣਪਛਾਤੇ ਬੰਦੇ ਆਉਂਦੇ ਆ ਇੱਥੇ, ਇਸ ਕਮਰੇ 'ਚ ਵੜੇ ਹੁੰਦੇ ਆ।
ਜੀ। ਹੂੰ
ਜਦੋਂ ਅਸੀਂ ਕੋਈ ਇੱਧਰ ਕੂੜਾ ਕੂੜਾ ਸਿੱਟਣ ਆਉਂਦੇ ਆ ਤੇ ਉਹ ਦੇਖਦੇ ਆ ਕਿ ਜਾਂ ਟੀਕੇ ਲਾਉਂਦੇ ਹੁੰਦੇ ਆ ਜਾਂ ਕੋਈ ਹੋਰ ਤਰ੍ਹਾਂ ਦੇ ਗਲਤ ਨਸ਼ੇ ਕਰਦੇ ਹੁੰਦੇ, ਫਿਰ ਉਹਨਾਂ ਨੂੰ ਦਬਕੇ ਮਾਰੀ ਦੇ ਭੱਜ ਜਾਂਦੇ ਆ, ਨਹੀਂ ਨਹੀਂ ਭਾਜੀ ਚੱਲੇ ਆ, ਭਾਜੀ ਚੱਲੇ ਆ।
ਹੂੰ
ਇੱਦਾਂ ਅਕਸਰ ਕਈ ਵਾਰ ਹੋ ਚੁੱਕਾ ਕਿ ਕੱਲ੍ਹ ਨੂੰ ਇੱਥੇ ਕੋਈ ਗਲਤ ਕੰਮ ਹੋ ਜਾਵੇ, ਫਿਰ ਸਾਨੂੰ ਨਾਲ ਪੁੱਛਿਆ ਜਾਊਗਾ।
ਕੋਈ ਮਰ ਜਾਵੇ ਫੇਰ ਕਿਤੇ।
ਕੋਈ ਇੱਥੇ ਕੋਈ ਮਾਰੀ ਜਾਵੇ ਬੰਦਾ ਤੇ ਫਿਰ ਸਾਨੂੰ ਪੁੱਛਿਆ ਜਾਊਗਾ ਵੀ ਤੁਸੀਂ ਗੁਆਂਢੀ ਹੋ।
ਤੁਹਾਡੇ ਲਾਗੇ ਛਾਗੇ ਘਰ ਵੀ ਹੈ ਸਰ, ਕੱਲ੍ਹ ਨੂੰ ਨਸ਼ੇੜੀ ਬੰਦੇ ਦਾ ਕੁਝ ਪਤਾ ਨਹੀਂ ਹੁੰਦਾ ਗਾ।
ਫਿਰ ਤਾਂ ਇੱਥੋਂ ਕੰਧ ਟੱਪ ਕੇ ਅੰਦਰ ਆ ਜਾਵੇ, ਚੋਰੀਆਂ ਕਰ ਲੈਣ ਇੱਥੋਂ,
ਜੀ ਜੀ ਬਿਲਕੁਲ।
ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਇਹ ਹੈ ਵੀ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਆ।
ਤੇ ਉਹਦਾ ਫਿਰ ਕੌਣ ਜ਼ਿੰਮੇਵਾਰ ਆ?
ਮੇਨ ਇਸ਼ੂ ਇਹ ਹੈ ਵੀ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਹੈਗੇ, ਇਹਨਾਂ ਨੂੰ ਸਪਲਾਇਰ ਕੌਣ ਹੈਗਾ, ਇਹ ਕਿੱਥੋਂ ਟੀਕੇ ਲੈ ਕੇ ਆਉਂਦੇ ਆ। ਪੰਨੀਆਂ ਤੁਹਾਡੇ ਸਾਹਮਣੇ ਪਈਆਂ ਰਾਤ ਦੀਆਂ, ਉਹਨਾਂ ਦੀਆਂ ਸਿਗਰਟਾਂ ਵੀ ਪਈਆਂ। ਜਦੋਂ ਕੋਈ ਦਬਕਾ ਮਾਰਦਾ ਫਿਰ ਦੌੜ ਜਾਂਦੇ ਹੈਗੇ।
ਆਹ ਦੇਖੋ ਤੁਸੀਂ, ਆਹ ਤਾਜ਼ੀਆਂ ਹੀ ਆ ਜੇ, ਆਹ ਪੀਤੀਆਂ ਪੀਤੀਆਂ ਵੀ ਨਹੀਂ ਆ।
ਸੇ ਹੁਣੇ ਛੱਡ ਕੇ ਗਿਆ ਕੋਈ।
ਇਹ ਕੋਈ ਹੁਣੇ ਤਾਜ਼ਾ ਹੀ ਬੰਦਾ ਭੱਜ ਕੇ ਗਿਆ ਇੱਥੋਂ। ਇੱਥੋਂ ਕਈ ਵਾਰੀ ਕਦੀ ਕੋਈ ਚਾਰ ਆਉਂਦੇ, ਕਦੀ ਪੰਜ ਆਉਂਦੇ।
ਇਹ ਥਾਣਾ ਕਿਹੜਾ ਪੈਂਦਾ ਜੀ ਇਹਨੂੰ ਜੀ?
ਥਾਣਾ ਭਾਰਗੋ ਕੈਂਪ।
ਇਸ ਸੰਬੰਧੀ ਤੁਸੀਂ ਪਹਿਲਾਂ ਕਦੀ ਕੋਈ ਗੱਲਬਾਤ ਕੀਤੀ ਪੁਲਿਸ ਵਾਲਿਆਂ ਨਾਲ ਜੀ?
ਨਹੀਂ, ਇਹ ਪੁਲਿਸ ਨੂੰ ਲੇਟੈਸਟ ਹੀ ਹੈਗਾ ਕਿਉਂਕਿ ਰਾਤੀ ਸਾਨੂੰ ਪਤਾ
ਅੱਛਾ,
ਸਾਨੂੰ ਪਤਾ ਹੀ ਹਜੇ
ਹੈਗਾ, ਰਾਤੀ ਪਤਾ ਲੱਗਾ ਹੈਗਾ।
ਕੱਲ੍ਹ ਰਾਤ ਦਾ ਹੀ ਮਾਮਲਾ ਸਾਰਾ ਜੀ। ਉਹ ਤੁਸੀਂ ਕਰੋਗੇ ਇਸ ਸੰਬੰਧੀ ਗੱਲ ਜੀ ਪੁਲਿਸ ਨਾਲ ਜੀ?
ਹਾਂਜੀ, ਬਿਲਕੁਲ ਕਰਾਂਗੇ।
ਬਿਲਕੁਲ ਬਿਲਕੁਲ, ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਦਿੱਤੀ ਜਾਏਗੀ ਇਹਦੀ।
ਅਸੀਂ ਪਹਿਲਾਂ ਆਪਣੇ ਜਿਹੜਾ ਸਾਡਾ ਥਾਣਾ ਲੱਗਦਾ, ਪਹਿਲਾਂ ਉਹਨਾਂ ਨੂੰ ਅਸੀਂ ਦੱਸਾਂਗੇ, ਸ਼ਿਕਾਇਤ ਲਿਖ ਕੇ ਦੇਵਾਂਗੇ ਵੀ ਇੱਥੇ ਹਰ ਰੋਜ਼ ਇੱਦਾਂ ਹੁੰਦਾ।
ਅੱਜ ਕੀਤੀ ਸੀ, ਅੱਜ ਕੀਤੀ ਸੀ ਪੁਲਿਸ ਵਾਲੇ ਨੇ ਗੱਲ, ਕਹਿੰਦਾ ਸ਼ਾਮ ਨੂੰ
ਆਹ ਦੇਖੋ, ਆਹ ਟੀਕਾ ਲੱਗਿਆ ਪਿਆ ਕੋਈ ਤਾਜ਼ਾ ਸੂਈਆਂ।
ਆ ਸਾਰੇ ਪਾਸੇ ਟੀਕੇ ਹੀ ਖਿਲਰੇ ਹੋਏ ਆ, ਜਿੱਥੇ ਮਰਜ਼ੀ ਦੇਖ ਲਓ ਟੀਕੇ
ਆਹ ਦੇਖੋ, ਉੱਧਰ ਦੇਖੋ।
ਸਾਰੇ ਠੀਕ ਹੀ ਆ।
ਟੀਕੇ ਆ।
ਇਹ ਪਤਾ ਨਹੀਂ ਇੱਥੇ ਕਦੋਂ ਦੇ ਉਹ ਵੜਦੇ ਇੱਥੇ, ਕਦੋਂ ਦੇ ਆਉਂਦੇ ਇੱਥੇ, ਤੇ ਇਹਦੇ ਬਾਰੇ ਅਸੀਂ ਕੋਈ ਥਾਣੇ 'ਚ ਵੀ ਦੱਸਾਂਗੇ।
ਤੇ ਸਾਨੂੰ ਮੁਸ਼ਕਲ ਆ, ਸਾਡੇ ਆਂਢੀਆਂ ਗੁਆਂਢੀਆਂ ਚਾਰ ਪੰਜ ਘਰ ਆ ਅਸੀਂ,
ਮੁੜ ਕੇ ਹੌਲੀ ਹੌਲੀ ਇਹਨਾਂ ਨੇ ਸਮਾਨ ਚੋਰੀ ਕਰਨ ਲੱਗ ਜਾਣਾ,
ਹਾਂ
ਤੇ ਸਾਨੂੰ ਮੁਸ਼ਕਲ ਆ।
ਸਮਾਨ ਚੱਕਣ ਲੱਗ ਜਾਣਗੇ।
ਹਾਂ।
ਠੀਕ ਹੈ ਜੀ।